ਜੈ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ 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 ਜੈ। ਪਿਆਰੀ ਹਰ ਸੰਗਤ ਜੀਓ, ਸਾਲ ਵਸਾਲਾ ਦਿਵਸ ਜੋ ਖੂਨ ਕੈਂਪ ਵਿਖੇ ਤੇਰਾਂ ਸੌ ਸਤਾਸੀ ਰਿਸ਼ੀਆਂ ਦੇ ਪਰਥਾਏ ਸਤਸੰਗ ਹੋ ਰਿਹਾ ਹੈ। ਆਪ ਜੀ ਬੜੇ ਵਡਭਾਗੇ ਹੋ, ਦੂਰ ਨੇੜੇ ਤੋਂ ਪੰਧ ਮਾਰ ਕੇ ਆਏ ਹੋ। ਕਿਰਪਾ ਕਰਕੇ ਪੰਡਾਲ ਦੇ ਵਿੱਚ ਆ ਕੇ ਸੱਜਣ ਦੀ ਕਿਰਪਾਲਤਾ ਕਰੋ। ਦਾਸ ਆਪ ਜੀ ਨਾਲ ਜੋ ਹਰਬਾਣੀ ਸਾਂਝੀ ਕਰਨ ਜਾ ਰਿਹਾ ਹੈ, ਅਠਾਈ ਅੱਸੂ ਸ਼ਹਿਨਸ਼ਾਹੀ ਸੰਮਤ ਦੋ, ਜਸਵੰਤ ਸਿੰਘ ਦੇ ਗ੍ਰਹਿ, ਪਿੰਡ ਫੈਜ਼ਪੁਰਾ, ਜ਼ਿਲ੍ਹਾ ਗੁਰਦਾਸਪੁਰ। ਕਿਸ ਤਰ੍ਹਾਂ ਹਜ਼ੂਰ ਸ਼ਹਿਨਸ਼ਾਹ ਜੀ ਕਿਰਪਾ ਕਰਦੇ ਹਨ, ਆਪ ਜੀ ਨੇ ਬੜੇ ਹੀ ਪ੍ਰੇਮ ਪੂਰਵਕ ਸਰਵਣ ਕਰਨਾ। ਜਨ ਭਗਤ ਕਹਿਣ ਨਾ ਤਰਸਾ, ਤੜਫ ਵਿੱਚ ਨਾ ਰੱਖ ਜੁਦਾਈਆ। ਦਿਆਲ ਹੋ ਕੇ ਦਇਆ ਕਮਾ, ਦੀਨ ਆਪਣੇ ਨਾਲ ਮਿਲਾਈਆ। ਪਿਛਲੀ ਆਦਤ ਦੇ ਬਦਲਾ, ਬਦਲਾ ਸਭ ਦਾ ਦੇ ਚੁਕਾਈਆ। ਗੁਰਮੁਖ ਸਾਚੇ ਲੈ ਉਠਾ, ਘਰ ਘਰ ਅੰਦਰ ਵੇਖ ਵਿਖਾਈਆ। ਗੁਰ ਅਵਤਾਰ ਪੈਗੰਬਰ ਬਣਾ ਮਲਾ, ਸੌਰੀ, ਗੁਰ ਅਵਤਾਰ ਪੈਗੰਬਰ ਬਣਾ ਗਵਾਹ, ਪੂਰਬ ਦੀ ਸ਼ਹਾਦਤ ਦੇ ਭਗਤਾਈਆ। ਅੱਗੇ ਆਪਣੇ ਲੇਖੇ ਲਗਾ, ਸਮਾਂ ਸਮਾਪਤ ਪਿਛਲੀ ਖੇਲ ਵਿਖਾਈਆ।
ਤੇਰਾ ਨਿਸ਼ਾਨਾ ਵੇਖੀਏ ਨਵਾਂ, ਨੌਵਾਂ ਸੱਤਾਂ ਵਜੇ ਵਧਾਈਆ। ਉਹਦਾ ਡੰਕ ਜਿਹੜਾ ਨੌਵਾਂ ਖੰਡਾਂ ਸੱਤਾਂ ਦੀਪਾਂ 'ਚ ਵੱਜ ਰਿਹਾ। ਕੂੜਾ ਲਾਲਚ ਰਹੇ ਨਾ ਰਾਹ, ਤਮਾ ਹਰਸ਼ ਹਵਸ ਨਾ ਕੋਈ ਤੜਫਾਈਆ। ਭਾਗ ਲਗਾ ਕਾਇਆ ਮਾਟੀ ਚੰਮਾ, ਚਮਨ ਗੁਲਸ਼ਨ ਆਪਣਾ ਦੇ ਮਹਿਕਾਈਆ। ਤੇਰੀ ਸੇਜ ਸੁਹੰਜਣੀ ਸਵਾ, ਹਰ ਜਨ ਸਾਚਾ ਖੁਸ਼ੀ ਮਨਾਈਆ। ਸੱਚਖੰਡ ਦਵਾਰ ਸਦਾ ਰਵਾਂ, ਬਿਨ ਤੇਰੇ ਦੂਜਾ ਨਜ਼ਰ ਕੋਈ ਨਾ ਆਈਆ। ਚਰਨ ਕਮਲ ਸ਼ਰਨਾਈ ਸਾਚੀ ਬਵਾਂ, ਭੂਮਿਕਾ ਇੱਕੋ ਸ਼ੋਭਾ ਪਾਈਆ। ਨਿਤ ਤੇਰਾ ਟੋਲਾ ਕਵਾਂ, ਗਾ ਗਾ ਸ਼ੁਕਰ ਮਨਾਈਆ। ਤੇਰੇ ਪ੍ਰਕਾਸ਼ ਨਾਲ ਜਗਾ ਆਪਣੀ ਸ਼ਮਾ, ਦੀਪਕ ਦੀਪ ਡਗਮਗਾਈਆ। ਬਸਤ ਮੋਲਕ ਤੇਰੇ ਦਰ ਤੋਂ ਲਵਾਂ, ਖਾਲੀ ਝੋਲੀ ਦੇਣੀ ਭਰਾਈਆ। ਮਿਹਰਬਾਨ ਵੇਖੀ ਕਿਤੇ ਕਰਨਾ ਦੇਵੀਂ ਪਰਾਂ, ਨਾਤਾ ਆਪਣੇ ਨਾਲੋਂ ਤੁੜਾਈਆ। ਤੇਰੇ ਚਰਨ ਕਮਲਾਂ ਬਲਿਹਾਰੀ ਬਲਿਹਾਰ ਜਾਵਾਂ, ਜਮਾਂ ਤੋਂ ਲੈਣਾ ਛੁਡਾਈਆ। ਤੇਰਾ ਨਾਮ ਨਿਧਾਨਾ ਗਾਵਾਂ ਨਾਲ ਚਾਵਾਂ, ਚਾਉ ਘਨੇਰਾ ਦੇਣਾ ਵਿਖਾਈਆ। ਗਲ ਵਕੜੀ ਪਾਵਾਂ ਬਿਨ ਹੱਥਾਂ ਬਾਵਾਂ, ਅੰਗੀਕਾਰ ਕਰਕੇ ਆਪਣੇ ਅੰਗ ਲਗਾਈਆ। ਵਿਛੋੜੇ ਵਿੱਚ ਨਿਕਲ ਨਾ ਦੇਵੀਂ ਹਵਾ, ਹਮਰਾਹ ਹੋ ਕੇ ਆਪਣਾ ਸੰਗ ਬਣਾਈਆ। ਜਨ ਭਗਤਾਂ ਸਦਾ ਤੇਰੇ ਮਿਲਣ ਦਾ ਦਾਅਵਾ, ਦਾਅਵੇਦਾਰ ਦੇਣਾ ਬਣਾਈਆ।
ਆਪਣੇ ਨਾਲ ਤੋਲ ਤੋਲ ਦੇ ਸਾਵਾਂ, ਸਾਂਝੇ ਘਰ ਦੇਣਾ ਵਸਾਈਆ। ਜਿੱਥੇ ਜਨਮ ਕਰਮ ਦਾ ਪੁੱਛੇ ਕੋਈ ਨਾ ਨਾਵਾਂ, ਲੇਖਾ ਮੰਗਣ ਵਾਲਾ ਨਜ਼ਰ ਕੋਈ ਨਾ ਆਈਆ। ਸਦਾ ਮੰਗਣ ਤੇਰੀਆਂ ਛਾਵਾਂ, ਸਿਰ ਆਪਣਾ ਹੱਥ ਟਿਕਾਈਆ। ਪੁਰਖ ਅਕਾਲ ਜਨ ਭਗਤ ਉਠਾਉਣੇ ਜਿਉ ਪੁੱਤਰ ਗੋਦ ਮਾਵਾਂ। ਮੁਕਾਬਲਾ ਅਵਰ ਨਾ ਕੋਈ ਜਣਾਈਆ। ਮਾਲਕ ਇੱਕੋ ਤੇਰੀ ਸੇਜ ਰਾਵਾਂ, ਦੂਜਾ ਅਵਰ ਨਾ ਕੋਈ ਹੰਢਾਈਆ। ਸੰਗ ਧੁਰ ਦਾ ਤੇਰੇ ਸੰਗ ਨਿਭਾਵਾਂ, ਸੰਗੀ ਸਾਥੀ ਸਰਬ ਤਜਾਈਆ। ਪ੍ਰੇਮ ਪ੍ਰੀਤੀ ਅੰਦਰ ਲੈ ਕੇ ਗਮੀ ਲਾਵਾਂ, ਆਤਮ ਪਰਮਾਤਮ ਜੋੜ ਜੁੜਾਈਆ। ਸੱਚਖੰਡ ਦੁਆਰੇ ਜਾਵਾਂ ਚਾਵਾਂ ਚਾਵਾਂ, ਗਮੀ ਨੇੜ ਕੋਈ ਨਾ ਆਈਆ। ਤੇਰਾ ਪ੍ਰੇਮ ਪਿਆਰ ਰਹਿਮਤ ਵਾਲਾ ਸਰੂਪ ਇੱਕ ਵਿਖਾਵਾਂ, ਤੇਰੇ ਅੱਗੇ ਪਰਦਾ ਲਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। Nehklank ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜਨ ਭਗਤਾਂ ਰਹਿਣ ਨਾ ਦੇਵੀਂ ਦੋ ਜਹਾਨ ਨਿਥਾਵਾਂ। ਅਸਥਾਨ ਚਰਨ ਕਮਲ ਦੇਣਾ ਵਿਖਾਈਆ, ਅਸਥਾਨ ਚਰਨ ਕਮਲ ਦੇਣਾ ਵਿਖਾਈਆ। ਪਿਆਰੀ ਹਰ ਸੰਗਤ ਜੀਓ, ਦਾਸ ਇੱਥੇ ਹੀ ਖਿਮਾ ਦਾ ਜਾਚਕ ਹੈ। ਜੈਕਾਰੇ ਦਾ ਸਾਥ ਦੇਣਾ ਜੀਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।